ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਆਗੂ ਹੈ ਓਮਕਾਰ ਸਿੰਘ ਜੀ ਵਡਾਲਾ ਸਾਹਿਬ। ਉਹਨਾਂ ਨੇ 2 ਦਿਨ ਪਹਿਲਾਂ ਇੱਕ ਬੜੀ ਘਟੀਆ ਤੇ ਬੇਹੁਦਾ ਟਿੱਪਣੀ ਕੀਤੀ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ, ਉਹਦੇ ਵਿੱਚ ਬੋਗਸ ਭਰਤੀ ਕੀਤੀ ਜਾ ਰਹੀ ਹੈ। ਮੈਂ ਵਡਾਲਾ ਸਾਹਿਬ ਲਾਈਵ ਹੋ ਕੇ ਇਸ ਤੱਥ ਦੀ ਅੱਗੇ ਹੱਥ ਰਹੇ ਹਾਂ ਕਿ ਆਹ ਰਿਆਤ ਬਾਹਰਾ ਕਾਲਜ ਦੇ ਬਾਹਰ ਆਹ ਸਾਰੇ ਨੌਜਵਾਨ ਜਿਹੜੇ ਅਕਾਲੀ ਦਲ ਦੇ ਨਾਲ ਜੁੜ ਕੇ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਦਾ ਹਿੱਸਾ ਬਣਨਾ ਚਾਹੁੰਦੇ ਆ। ਅਸੀਂ ਅੱਜ ਗੜ੍ਹਸ਼ੰਕਰ ਦੇ ਖਾਲਸਾ ਕਾਲਜ ਵੀ ਜਾ ਕੇ ਆਏ ਹਾਂ, ਮਾਲਪੁਰ ਕਾਲਜ ਵੀ ਜਾ ਕੇ ਆਏ ਹਾਂ। ਇਸ ਤੋਂ ਪਹਿਲਾਂ ਮੈਂ ਫਿਰੋਜ਼ਪੁਰ, ਚੰਡੀਗੜ੍ਹ, ਬਠਿੰਡਾ, ਫਰੀਦਕੋਟ, ਮੁਕਤਸਰ ਸਾਹਿਬ ਤੇ ਮੈਨੂੰ ਲੱਗਦਾ ਵੀ 7-8 ਜ਼ਿਲ੍ਹੇ ਆ ਜਿਹੜੇ ਕਵਰ ਕਰ ਚੁੱਕੇ ਆ। ਤੇ ਨੌਜਵਾਨਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਤੀ ਇੰਨਾ ਵੱਡਾ ਉਤਸ਼ਾਹ ਆ ਕਿ ਉਹ ਅਕਾਲੀ ਦਲ ਦੀ ਮੈਂਬਰਸ਼ਿਪ ਜੁਆਇਨ ਵੀ ਕਰ ਰਹੇ ਤੇ ਅਗਾਂਹ ਆਪਦੇ ਕਾਲਜ ਦੇ ਵਿੱਚ ਟੀਮਾਂ ਬਣਾ ਕੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਣੀ ਪਾਰਟੀ ਦੇ ਨਾਲ ਉੱਥੇ ਮੈਂਬਰ ਬਣਾ ਕੇ ਜੋੜਨਾ ਚਾਹੁੰਦੇ ਆ। ਪਰ ਤੁਹਾਡੇ ਵਰਗੇ ਆਗੂ ਜਿਨ੍ਹਾਂ ਨੂੰ ਅਕਾਲੀ ਦਲ ਨੇ ਇੰਨਾ ਵੱਡਾ ਮਾਨ ਸਨਮਾਨ ਦਿੱਤਾ, ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵਜ਼ੀਰੀਆਂ ਮਾਣੀਆਂ, ਅੱਜ ਪਾਰਟੀ ਤੇ ਔਖਾ ਟਾਈਮ ਹੋਇਆ ਤੇ ਤੁਸੀਂ ਆਪਦੀਆਂ ਪ੍ਰਧਾਨਗੀਆਂ ਖਾਤਰ ਪਾਰਟੀ ਦੀ ਪਿੱਠ ਤੇ ਛੁਰਾ ਮਾਰਨ ਲੱਗਿਆ ਇੱਕ ਮਿੰਟ ਨਹੀਂ ਲਾਇਆ। ਵਡਾਲਾ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਵੀ ਇੱਥੇ ਅਸੀਂ ਦੁਆਬੇ ਦੀ ਧਰਤੀ ਤੇ ਆਉਣ ਤੋਂ ਪਹਿਲਾਂ, ਆਪਣੀ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਵਾਰਾਂ ਕਾਲ ਕੀਤੀ ਹੈ, ਪਰ ਤੁਸੀਂ ਅੱਗੋਂ ਕਾਲ ਨਹੀਂ। ਕਾਲ ਕਰਨ ਦਾ ਮੇਰਾ ਮਕਸਦ ਵੀ ਇਹੀ ਸੀ ਵੀ ਅੱਜ ਦੁਆਬੇ ਦੀ ਧਰਤੀ ਤੇ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਨਾਲ ਲੈ ਕੇ ਜਾਵਾਂ। ਕਾਲਜਾਂ ਦੇ ਵਿੱਚ ਤੁਸੀਂ ਸਾਡੇ ਨਾਲ ਜਾਂਦੇ ਤੇ ਤੁਹਾਨੂੰ ਪਤਾ ਲੱਗਦਾ ਕਿ ਮੈਂਬਰਸ਼ਿਪ ਡਰਾਈਵ ਕਿਵੇਂ ਦੀ ਚੱਲ ਰਹੀ ਹੈ, ਜੈਨੂਅਨ ਚੱਲ ਰਹੀ ਹੈ ਕਿ ਬੋਗਸ ਚੱਲ ਰਹੀ ਹੈ। ਤੁਸੀਂ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਲਗਾਤਾਰ ਇੱਕ ਮਹੀਨਾ ਹੋ ਗਿਆ ਤੁਸੀਂ ਬੇਹੁਦਾ ਟਿੱਪਣੀਆਂ ਕਰਕੇ ਤੇ ਅਕਾਲੀ ਦਲ ਦੇ ਖਿਲਾਫ ਜਿਹੜੀਆਂ ਸਾਜ਼ਿਸ਼ਾਂ 'ਚ ਜੁੜ ਰਹੇ ਹੋ। ਫਰਜ਼ ਤੁਹਾਡਾ ਕੀ ਬਣਦਾ ਸੀ ਵੀ ਜੇ ਤੁਸੀਂ ਪਾਰਟੀ ਨੂੰ ਤਗੜਾ ਕਰਨਾ ਚਾਹੁੰਦੇ ਹੋ, ਤੁਸੀਂ ਅੱਜ ਸਾਡੇ ਨਾਲ ਆ ਕੇ ਮੈਂਬਰਸ਼ਿਪ ਡਰਾਈਵ ਕਰੋ। ਅੱਜ ਸਾਡੇ ਨੌਜਵਾਨਾਂ ਨੂੰ ਹੌਸਲਾ ਦਿੰਦੇ ਕਿ ਅੱਜ ਨੌਜਵਾਨਾਂ ਦੇ ਨਾਲ ਖੜਦੇ, ਨਾ ਕਿ ਤੁਸੀਂ ਜਿਹੜੇ ਨੌਜਵਾਨ ਗਰਾਊਂਡ ਤੇ ਅੱਜ ਔਖੇ ਵੇਲੇ ਕੰਮ ਕਰਦੇ ਆ, ਤੁਸੀਂ ਉਹਨਾਂ ਦਾ ਉਤਸ਼ਾਹ ਡੇਗਣ ਵਾਸਤੇ ਇਹੋ ਜਿਹੀਆਂ ਬੇਹੁਦਾ ਟਿੱਪਣੀਆਂ ਕਰਦੇ। ਸੋ ਅੱਜ ਦੇ ਇਸ ਲਾਈਵ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਅਕਾਲ ਤਖਤ ਸਾਹਿਬ ਨੇ ਜਿਹੜੀ ਨਿਗਰਾਨੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਆਪਣੀ ਨਿਗਰਾਨੀ ਕਰੋ। ਜੇ ਪੰਜਾਬ ਦੇ ਵਿੱਚ ਨਹੀਂ ਕਰ ਸਕਦੇ, ਆ ਸਾਡਾ ਖੜਾ ਦੁਆਬਾ ਜ਼ੋਨ ਦਾ ਪ੍ਰਧਾਨ ਔਜਲਾ ਵੀਰ ਸੁਖਜਿੰਦਰ ਸਿੰਘ ਔਜਲਾ ਲਗਾਤਾਰ ਦੁਆਬੇ ਦੇ ਵਿੱਚ ਪਾਰਟੀ ਨੂੰ ਗਰਾਊਂਡ ਤੇ ਤਕੜਿਆਂ ਕਰ ਰਿਹਾ। ਅੱਜ ਵੀ ਭਰਾ ਨੇ ਸਾਰੇ ਕਾਲਜਾਂ ਦੇ ਵਿੱਚ, ਹੁਸ਼ਿਆਰਪੁਰ ਦੇ 4 ਕਾਲਜਾਂ ਦੇ ਵਿੱਚ ਪ੍ਰੋਗਰਾਮ ਰਖਾਇਆ, ਮੈਂਬਰਸ਼ਿਪ ਡਰਾਈਵ ਕੀਤੀ ਹੈ। 5 ਤੋਂ 7 ਹਜ਼ਾਰ ਮੈਂਬਰ ਬਣਾਉਣ ਦਾ ਕਾਲਜਾਂ ਦੇ ਵਿੱਚੋਂ ਵਿੱਚੋਂ ਕੱਲਾ ਯੂਥ ਇਸ ਭਰਾ ਨੇ ਟਾਰਗੇਟ ਲਿਆ। ਅੱਜ ਤੁਹਾਡਾ ਫਰਜ਼ ਬਣਦਾ ਇਹਨਾਂ ਦੇ ਨਾਲ ਆ ਕੇ ਸਾਥ ਦਿਓ। ਅੱਜ ਇਹਨਾਂ ਦੀ ਭਰਤੀ ਤੇ ਮੈਂ ਤੁਹਾਨੂੰ ਚੈਲੰਜ ਕਰਦਾ, ਭਰਾ ਜਿਹੜੀ ਭਰਤੀ ਕਰੂਗਾ, ਤੁਸੀਂ ਸਾਰਾ ਪੰਜਾਬ ਛੱਡੋ, ਤੁਸੀਂ ਦੁਆਬੇ ਦੇ ਵਿੱਚ ਵੀ ਇਹਨੂੰ ਚੈਲੰਜ ਕਰਕੇ ਵਿਖਾਓ, ਇਹਦੀ ਭਰਤੀ ਨੂੰ ਚੈਲੰਜ ਕਰਕੇ ਵਿਖਾਓ।
ਸੋ ਇਸ ਕਰਕੇ ਪਾਰਟੀ ਦੇ ਖਿਲਾਫ ਪਾਰਟੀ ਦੀ ਪਿੱਠ 'ਚ ਛੁਰਾ ਨਾ ਮਾਰੋ। ਆਪਦੀਆਂ ਪ੍ਰਧਾਨਗੀਆਂ ਵਾਸਤੇ ਪਾਰਟੀ ਨੂੰ ਬੰਬਾਰਡ ਨਾ ਕਰੋ। ਮਿਹਨਤ ਕਰਨ ਵਾਲੇ ਨੌਜਵਾਨ ਨੇ ਜਿਹੜੇ, ਉਹਨਾਂ ਡੀਮੋਰਲਾਈਜ਼, ਡੀਮੋਟੀਵੇਟ ਨਾ ਕਰੋ। ਜੇ ਤੁਹਾਡੇ ਦਿਲ 'ਚ ਵਾਕਈ ਪਾਰਟੀ ਦੇ ਪ੍ਰਤੀ ਕੋਈ ਹਮਦਰਦੀ ਹੈ ਤੇ ਆ ਕੇ ਨੌਜਵਾਨਾਂ ਦੀ ਜਿਹੜਾ ਸਾਥ ਦਿਓ, ਉਹਨਾਂ ਨੂੰ ਹੌਸਲਾ ਦਿਓ ਜਿਹੜਾ ਤੁਸੀਂ ਦੇ ਨਹੀਂ ਸਕਦੇ। ਸਿਰਫ ਤੇ ਸਿਰਫ ਤੁਹਾਨੂੰ ਆਪਣੀ ਡਿਊਟੀ ਪਿਆਰੀ ਆ। ਅੱਜ ਦੇ ਇਸ ਲਾਈਵ ਦੇ ਜ਼ਰੀਏ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਆਪਾਂ ਘਟੀਆ ਰਾਜਨੀਤੀ ਤੋਂ ਬਾਜ਼ ਆਈਏ। ਨਾ ਹੀ ਸਾਨੂੰ ਤੁਹਾਡੀ ਇਹੋ ਜਿਹੀ ਜਿਹੜੀਆਂ ਟਿੱਪਣੀਆਂ ਨੇ, ਸਾਨੂੰ ਇਹਨਾਂ ਦੀ ਕੋਈ ਪਰਵਾਹ। ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਆ ਤੇ ਅਸੀਂ ਆਪਦਾ ਗਰਾਊਂਡ ਤੇ ਕੰਮ ਵੀ ਕਰਨਾ, ਔਖੇ ਵੇਲੇ ਪਾਰਟੀ ਦਾ ਡਟ ਕੇ ਸਾਥ ਵੀ ਦੇਣਾ ਤੇ ਤੁਹਾਡੀਆਂ ਜਿਹੜੀਆਂ ਇਹਨਾਂ ਟਿੱਪਣੀਆਂ ਦੇ ਨਾਲ ਸਾਡਾ ਹੌਸਲਾ ਨਾ ਡਿੱਗਿਆ ਪਹਿਲਾਂ ਤੇ ਨਾ ਹੀ ਡਿੱਗਣਾ। ਅਕਾਲੀ ਦਲ ਵਾਸਤੇ ਪਹਿਲਾਂ ਵੀ ਤਗੜੇ ਹੋ ਕੇ ਕੰਮ ਕਰਦੇ ਰਹੇ, ਹੁਣ ਵੀ ਕਰਾਂਗੇ। ਤਗੜੇ ਹੋ ਕੇ ਪਾਰਟੀ ਵਾਸਤੇ ਮੈਂਬਰਸ਼ਿਪ ਡਰਾਈਵ ਕਰਾਂਗੇ। ਸਾਰੇ ਨੌਜਵਾਨਾਂ ਵੱਲੋਂ ਜਿਹੜਾ ਜਿੰਨਾ ਵੀ ਸਹਿਯੋਗ ਮਿਲ ਰਿਹਾ, ਮੈਂ ਸਾਰੇ ਭਰਾਵਾਂ ਦਾ।